ਆਹ 100 ਸਾਲ ਦਾ ਪਿਆ, ਕਿਤੋਂ ਢਾਹ ਕੇ, ਢਾਉਣ ਲੱਗੇ ਵੀ ਪਤਾ ਲੱਗੂਗਾ ਵੀ ਜਿਹੜੇ ਨੇ ਢਾਇਆ, ਵੀ ਕਿਵੇਂ ਢਾਉਣਾ ਇਹ।
ਆ ਪ੍ਰਸ਼ਾਸਨ ਕਹਿ ਦੇਵੇ ਵੀ ਨਹਿਰ ਦੇ ਜਿਹੜੇ ਹੰਬੋਰ ਬ੍ਰਾਂਚ ਤੇ ਪੁਲ ਬਣੇ ਆ, ਢਹੇ ਹੋਣ, ਅਸੀਂ ਜ਼ਿੰਮੇਦਾਰ। ਇਹ ਕਹਿੰਦੇ ਅਸੀਂ ਮੋੜ ਕੱਢਣਾ ਹੈ। ਮੋੜ ਕਿੱਥੇ ਕਿੱਥੇ ਕੱਢਣਗੇ ਇਹ? ਉਹ ਮੋੜ ਫੇਰ ਇੱਥੇ ਪਊਗਾ।
ਵੀ ਉੱਥੇ ਕਿੰਨਾ ਕੁ ਮੋੜ ਬਣਦਾ? ਉੱਥੇ ਤਾਂ ਮੋੜ ਹੀ ਮਾੜਾ ਜਿਹਾ ਬਣਦਾ, ਆਹ ਮੋੜ ਬਾਹਲਾ ਹੈ। ਇਹ ਉਦੋਂ ਪਸ਼ੂਆਂ ਪਸ਼ੂਆਂ ਵਾਸਤੇ ਮੋੜ ਬਣਾਇਆ ਗਿਆ ਤੇ ਹੁਣ ਬਣਾਉਣਾ ਤਾਂ ਉੱਧਰ ਦੀ ਬਣਾਉਣ ਦੇਵਾਂਗੇ ਤੇ ਨਹੀਂ ਤਾਂ ਫਿਰ ਆਹ ਬੈਠੇ ਹੀ ਬੈਠੇ।
ਵੀ ਜਿੰਨੇ ਵੀ ਪੁਰਾਣੇ ਪੁਲ ਆ, ਉਹ ਬਚਾਏ ਗਏ ਕਿ ਲੋਕਾਂ ਦਾ ਜਿਹੜਾ ਰਸਤਾ ਚੱਲਦਾ ਰਹਿ ਜੇ। ਭਾਵੇਂ ਉਹ ਸਮਾਲਸਰ ਆ, ਚੰਨੂਆਣੇ ਆ, ਬੱਧਨੀ ਆ, ਫੂਲੇ ਵਾਲੇ ਆ ਜਾਂ ਆਸਾ ਬੁੱਟਰ ਆ ਤੇ ਜਾਂ ਜਗਰਾਵੀਂ ਹੈਗਾ, ਪਾਸੇ ਦੀ ਪੁਲ ਕੱਢੇ ਗਏ ਆ ਕਿ ਸਾਡਾ ਰਸਤਾ ਬੰਦ ਹੋਣ ਜਾ ਰਿਹਾ। ਪੁਲ ਤੇ ਜਿਹੜਾ ਹੈਗਾ ਨਵੇਂ ਤੇ ਟਾਈਮ ਲੱਗਣਾ ਸੀ, ਰੋਕ ਨਹੀਂ ਰਹੇ, ਬਣ ਜੇ, ਪਰ ਉਹ ਪਾਸੇ ਦੀ ਬਣੇ, ਪਰ ਉਹ ਤੇ ਟਾਈਮ ਲੱਗਣਾ, ਜਿਹਦੇ ਕਾਰਨ ਆਸੇ-ਪਾਸੇ ਦੇ ਜਿੰਨੇ ਖੇਤ ਆ, ਉਹਨਾਂ ਨੂੰ ਜਿਹੜਾ ਝੋਨੇ ਦਾ ਸੀਜ਼ਨ ਚੱਲਣਾ ਤਾਂ ਉਹਨਾਂ ਨੂੰ ਆਪਦੇ ਖੇਤ ਬੰਨੇ ਜਾਣ ਨੂੰ ਵੀ ਬਹੁਤ ਔਖਾ ਹੋ ਜੂ।
ਪਿਛਲੇ ਮਹੀਨਿਆਂ ਤੋਂ ਦੇਖ ਰਹੇ ਹੈਗੇ ਆ, ਪੂਰੇ ਪੰਜਾਬ ਦੇ ਜੋ ਨਹਿਰਾਂ, ਕੱਸੀਆਂ, ਇਸ ਤੋਂ ਇਲਾਵਾ ਡਰੇਨਾਂ, ਉਹਨਾਂ ਦੇ ਵਿੱਚ ਆ ਜਿਹੜੇ ਰਸਤੇ, ਜਿਹੜੇ ਜਿੰਨੇ ਵੀ ਪੁਰਾਣੇ ਪੁਲ ਸੀਗੇ, ਉਹਨਾਂ ਨੂੰ ਢਾਹ ਕੇ ਨਵੇਂ ਪੁਲ ਆ ਜਿਹੜੇ ਉਹ ਬਣਾਏ ਜਾ ਰਹੇ ਆ। ਸਭ ਥਾਈਂ ਆ ਜਿਹੜੇ ਉਹ ਪੁਲ ਬਣਾਏ ਜਾ ਰਹੇ ਆ, ਪਰ ਅੱਜ ਜਿਸ ਥਾਂ ਦੇ ਉੱਤੇ ਅਸੀਂ ਖੜੇ ਹੋਏ ਆ, ਇਹ ਕੋਟਕਪੂਰਾ ਤੋਂ ਜੋ ਮੋਗੇ ਨੂੰ ਰੋਡ ਜਾਂਦਾ ਹੈਗਾ, ਉੱਥੋਂ ਰੋਡਿਆਂ ਵਾਲੀ ਸੜਕ ਤੋਂ ਪਿੰਡ ਵੈਰੋਕਿਆਂ ਨੂੰ ਸੜਕ ਜਾਂਦੀ ਆ ਤੇ ਇਸ ਵੈਰੋਕਿਆਂ ਨੂੰ ਪਹੁੰਚਣ ਦੇ ਲਈ ਆ ਜਿਹੜਾ ਇਸ ਸੜਕ ਤੋਂ ਇਸ ਪੁਲ ਥਾਣੀ ਦੀ ਜਿਹੜਾ ਗੁਜ਼ਰਨਾ ਪੈਂਦਾ ਤੇ ਇਹ ਵੀ ਪੁਲ ਆ ਜਿਹੜਾ ਉਹ ਨਵਾਂ ਬਣਨਾ। ਪਰ ਗੱਲ ਇਹ ਹੈਗੀ ਆ ਕਿ ਕੁਝ ਜਥੇਬੰਦੀਆਂ ਜਿਹੜੀਆਂ ਇਸ ਮਾਮਲੇ ਨੂੰ ਲੈ ਕੇ ਸੰਘਰਸ਼ ਕਰ ਰਹੀਆਂ, ਪ੍ਰਦਰਸ਼ਨ ਕਰ ਰਹੀਆਂ ਕਿ ਇਹ ਪੁਲ ਆ ਜਿਹੜਾ, ਜੋ ਪੁਰਾਣਾ ਪੁਲ ਆ, ਉਹ ਢਾਇਆ ਨਹੀਂ ਜਾਣਾ ਚਾਹੀਦਾ। ਕੀ ਕਾਰਨ ਹੈਗਾ ਨਵਾਂ ਪੁਲ ਨਹੀਂ ਬਣਨ ਦਿੱਤਾ ਜਾ ਰਿਹਾ? ਆਪਾਂ ਇੱਥੇ ਜੋ ਸੰਘਰਸ਼ ਨੂੰ ਅਗਵਾਈ ਦੇ ਰਹੇ ਹੈਗੇ ਆ, ਸਾਡੇ ਨਾਲ ਆਗੂ ਮੌਜੂਦ ਨੇ ਕਿਰਤੀ ਕਿਸਾਨ ਯੂਨੀਅਨ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਆਪਾਂ ਅਕਸਰ ਦੇਖਦੇ ਹੈਗੇ ਆ ਕਿ ਜੋ ਵੀ ਕੁਛ, ਇੱਕੋ ਮਿੰਟ ਜੀ। ਅਕਸਰ ਆਪਾਂ ਦੇਖਦੇ ਹੈਗੇ ਆ ਕਿ ਸਰਕਾਰ ਪਹਿਲਾਂ ਤਾਂ ਕੰਮ ਹੀ ਮਸਾਂ ਕਰਦੀ ਹੈਗੀ ਆ। ਮਸਾਂ ਤਾਂ ਬਾਈ ਨਵਾਂ ਪੁਲ ਬਣਨ ਲੱਗਿਆ ਹੈਗਾ, ਫਿਰ ਪੁਲ ਬਣਨ ਤੋਂ ਦਿੱਕਤ ਕੀ ਹੈਗੀ ਆ?
ਅਸਲ ਦੇ ਵਿੱਚ ਇਹ ਜਿਹੜਾ ਹੈਗਾ ਬਾਘਾ ਪੁਰਾਣਾ ਤੋਂ ਲੈ ਕੇ ਭਗਤਾ ਭਾਈ ਜਾਂ ਗਾਂਹ ਬਠਿੰਡੇ ਤੱਕ ਇਹ ਜਿਹੜੀ ਹੈਗੀ ਹੈ ਸੜਕ ਜੋੜਦੀ ਹੈਗੀ ਹੈ। ਇੱਥੋਂ ਜਦੋਂ ਆਪਾਂ ਜੀਟੀਬੀ ਗੜ੍ਹ, ਰੋਡੇ ਕਾਲਜ ਤੋਂ ਲੈ ਕੇ ਤੇ ਇੱਧਰ ਨੂੰ ਜਿਹੜਾ ਹੈਗਾ ਬਠਿੰਡੇ ਵੱਲ ਨੂੰ ਸਾਰਾ ਰਸਤੇ ਨੂੰ ਜੋੜਿਆ ਜਾਂਦਾ।
ਤਾਂ ਅਸੀਂ ਕਹਿੰਦੇ ਆ ਵੀ ਮੋਗੇ ਤੱਕ ਵੀ ਜਿਹੜੇ ਆਸ-ਪਾਸ ਦੇ ਆ ਜਿੰਨੇ ਵੀ ਪਿੰਡ ਹੈਗੇ ਆ ਉਹ ਜੁੜਦੇ ਆ, ਇਹ ਪੁਲ ਰਾਹੀਂ ਜੁੜਦੇ ਹੈਗੇ ਆ। ਤਾਂ ਲਗਾਤਾਰ ਇੱਥੋਂ ਦੀ ਆਵਾਜਾਈ ਆ। ਇਹ ਪੁਲ ਆ ਜਿਹੜਾ ਬਹੁਤ ਮਜ਼ਬੂਤ ਪਿਆ। ਇਹ ਸਾਡੀ ਮੰਗ ਸੀ ਵੀ ਜਿੰਨੇ ਵੀ ਪੁਰਾਣੇ ਪੁਲ ਆ ਉਹ ਬਚਾਏ ਗਏ ਕਿ ਲੋਕਾਂ ਦਾ ਜਿਹੜਾ ਰਸਤਾ ਚੱਲਦਾ ਰਹਿ ਜੇ, ਭਾਵੇਂ ਉਹ ਸਮਾਲਸਰ ਆ, ਚੰਨੂਆਣੇ ਆ, ਬੱਧਨੀ ਆ, ਫੂਲੇ ਵਾਲੇ ਆ ਜਾਂ ਆਸਾ ਬੁੱਟਰ ਆ ਤੇ ਜਾਂ ਜਗਰਾਵੀਂ ਹੈਗਾ, ਪਾਸੇ ਦੀ ਪੁਲ ਕੱਢੇ ਗਏ ਆ ਕਿ ਉਹ ਜਿਹੜਾ ਲੋਕਾਂ ਦਾ ਰਸਤਾ ਨਾ ਬੰਦ ਹੋਵੇ। ਤਾਂ ਸਾਡੀ ਸਮੱਸਿਆ ਵੱਡੀ ਇਹੀ ਆ ਕਿ ਸਾਡਾ ਰਸਤਾ ਬੰਦ ਹੋਣ ਜਾ ਰਿਹਾ। ਪੁਲ ਤੇ ਜਿਹੜਾ ਹੈਗਾ ਨਵੇਂ ਤੇ ਟਾਈਮ ਲੱਗਣਾ ਸੀ, ਰੋਕ ਨਹੀਂ ਰਹੇ, ਬਣ ਜੇ ਪਰ ਉਹ ਪਾਸੇ ਦੀ ਬਣੇ, ਪਰ ਉਹ ਤੇ ਟਾਈਮ ਲੱਗਣਾ, ਜਿਹਦੇ ਕਾਰਨ ਆਸੇ-ਪਾਸੇ ਦੇ ਜਿੰਨੇ ਖੇਤ ਆ ਉਹਨਾਂ ਨੂੰ ਜਿਹੜਾ ਝੋਨੇ ਦਾ ਸੀਜ਼ਨ ਚੱਲਣਾ ਤਾਂ ਉਹਨਾਂ ਨੂੰ ਆਪਦੇ ਖੇਤ ਬੰਨੇ ਜਾਣ ਨੂੰ ਵੀ ਬਹੁਤ ਔਖਾ ਹੋ ਜਾਊਗਾ। ਦੂਜੀ ਗੱਲ, ਸਕੂਲ ਵਾਲੀਆਂ ਬੱਸਾਂ ਨੂੰ ਬਹੁਤ ਔਖਾ ਹੋ ਜਾਊਗਾ। ਉਹ ਵਲ ਕੇ ਜਿਹੜਾ ਹੈਗੀਆਂ ਵੈਰੋਕੇ ਪਿੰਡ ਆਇਆ ਕਰਨਗੀਆਂ ਤਾਂ ਉਹਨਾਂ ਦੇ ਕਿਰਾਏ ਵਧਾਏ ਜਾਣਗੇ ਤੇ ਜਿਹੜੀਆਂ ਵਿਦਿਆਰਥੀ ਆ, ਬੱਚੇ ਆ ਛੋਟੇ, ਉਹਨਾਂ ਦੀ ਖੱਜਲ ਖੁਆਰੀ ਰਾਹ ਦੇ ਵਿੱਚ ਵਧੂਗੀ। ਇਸ ਤੋਂ ਬਿਨਾਂ ਡੇਲੀ ਜਿਹੜੀਆਂ ਬੱਸਾਂ ਸ਼ਹਿਰ ਨੂੰ ਜਾਂਦੀਆਂ ਹੈਗੀਆਂ ਉਹ ਸਾਰੀਆਂ ਬੰਦ ਹੋ ਜਾਣੀਆਂ। ਉਹ ਕਹਿੰਦੇ ਵੀ ਅਸੀਂ ਹੋਰ ਪਾਸੇ ਦੀ ਨਹੀਂ ਲੰਘਾ ਸਕਦੇ, ਜਾਂ ਜਿਹੜੇ ਹੈਗੇ ਟੈਂਪੂ ਆ ਜਾਂ ਰਕਸ਼ੇ ਆ ਉਹ ਕਹਿੰਦੇ ਹੋਰ ਪਾਸੇ ਦੀ ਸਾਡਾ ਰਸਤਾ ਨਹੀਂ ਹੈ, ਹੋਰ ਜਿਹੜਾ ਹੈਗਾ ਸਾਡਾ ਪਰਮਿਟ ਨਹੀਂ ਹੈ, ਤਾਂ ਇੱਥੋਂ ਦੀ ਲੰਘਾ ਸਕਦੇ ਆ। ਨਹੀਂ ਜਿਹੜੇ 50 ਤੋਂ 60 ਔਰਤਾਂ ਨਿੱਤ ਜਿਹੜੀਆਂ ਵੈਰੋਕਿਆਂ ਤੋਂ ਜਿਹੜਾ ਡੇਲੀ ਸ਼ਹਿਰ ਨੂੰ ਜਾਂਦੀਆਂ ਬਾਘੇ ਪੁਰਾਣੇ, ਉਹ ਜਿਹੜਾ ਹੈਗਾ ਉਹਨਾਂ ਦਾ ਰੁਜ਼ਗਾਰ ਖੁੱਸੂਗਾ। ਤੇ ਇਸ ਤੋਂ ਬਿਨਾਂ ਜਿਹੜੇ ਨੌਜਵਾਨ ਜਾਂਦੇ ਆ, ਬਜ਼ੁਰਗ ਜਾਂਦੇ ਆ ਕੰਮਾਂ ਕਾਰਾਂ ਤੇ, ਉਹ ਵੀ ਜਿਹੜੇ ਹੈਗੇ ਆ ਵਿਹਲੇ ਹੋ ਕੇ ਘਰੇ ਬੈਠਣਗੇ, ਉਹਨਾਂ ਕੋਲ ਹੋਰ ਸਾਧਨ ਨਹੀਂ ਹੈ, ਉਹ ਡੇਲੀ ਜਾਣ ਦੇ ਬੱਸਾਂ ਦੇ ਰਾਹੀਂ ਜਿਹੜਾ ਜਾਂਦੇ ਹੈਗੇ ਆ। ਤਾਂ ਅਸੀਂ ਕਹਿੰਦੇ ਆ ਥੋੜ੍ਹਾ ਜਿਹਾ ਜੇ ਤਬਦੀਲ ਹੁੰਦਾ ਇਹਨੂੰ ਤਬਦੀਲ ਕਰਕੇ ਬਣਾਇਆ ਜਾਵੇ। ਇਹ ਮਜ਼ਬੂਤ ਪੁਲ ਖੜਾ, ਸਾਡੀ ਕੋਈ ਮੰਗ ਨਹੀਂ ਹੈਗਾ ਇਹਨੂੰ ਢਾਇਆ ਜਾਵੇ। ਇਹ ਮਜ਼ਬੂਤ ਆ, ਭਾਵੇਂ ਇਹਨੂੰ 150 ਸਾਲ ਹੋਰ ਵਰਤਿਆ ਜਾ ਸਕਦਾ। ਤਾਂ ਇਹਦੇ ਨਾਲ ਜਿਹੜਾ ਹੈਗਾ ਵੱਖਰਾ ਪੁਲ ਇੱਕ ਤਿਆਰ ਕਰ ਲਓ, ਪਰ ਇਹ ਪੁਲ ਨੂੰ ਸਾਡੇ ਨੂੰ ਨਾ ਛੇੜਿਆ ਜਾਵੇ, ਨਹੀਂ ਸਾਡੀ ਖੱਜਲ ਖੁਆਰੀ ਹੁੰਦੀ ਆ। ਇਹ ਤੋਂ ਲੰਮੇ ਟਾਈਮ ਤੋਂ ਸਾਡਾ ਜਿਹੜਾ ਹੈਗਾ ਸੰਘਰਸ਼ ਚੱਲਦਾ ਪਿਆ। ਜਾਂ ਅਸੀਂ ਇਹ ਕਿਹਾ ਤੁਸੀਂ ਇਹਦਾ ਜਿਹੜਾ ਆਰਚੀ ਪੁਲ ਸਾਨੂੰ ਬਣਾ ਕੇ ਦੇ ਦਿਓ, ਫਿਰ ਜਿਹੜਾ ਹੈਗਾ ਤੁਸੀਂ ਢਾਹ ਲਿਓ। ਪਰ ਪ੍ਰਸ਼ਾਸਨ ਤੇ ਇੱਥੋਂ ਦੇ ਜਿਹੜੇ ਹੈਗੇ ਮੰਡੀ ਬੋਰਡ ਦੇ ਅਧਿਕਾਰੀ ਆ ਉਹ ਕਿਸੇ ਵੀ ਲਾਈਨ ਤੇ ਨਹੀਂ ਆਏ, ਉਹ ਢਾਉਣ ਤੇ ਤੁਲੇ ਹੋਏ ਆ। ਉਹਨਾਂ ਨੇ ਜਿਹੜਾ ਹੈਗਾ 361 ਕਰੋੜ ਦਾ ਜਿਹੜਾ ਹੈਗਾ ਖਰਚਾ ਬਣਾਇਆ ਹੈਗਾ, ਤਾਂ ਉਹਦੇ ਵਿੱਚ ਢਾਉਣ ਦਾ ਵੀ ਖਰਚਾ ਉਹਨਾਂ ਨੇ ਪਾਇਆ। ਅਸੀਂ ਕਿਹਾ ਅਸੀਂ ਕੋਈ ਜਿਹੜਾ ਹੈਗਾ ਤੁਹਾਡੇ ਖਰਚੇ ਦੀ ਜਾਣਕਾਰੀ ਨਹੀਂ ਮੰਗਦੇ ਜਾਂ ਹੋਰ ਨਹੀਂ ਕਰਦੇ, ਸਾਨੂੰ ਜਿਹੜਾ ਹੈਗਾ ਇਹ ਪੁਲ ਬਚਣਾ ਚਾਹੀਦਾ। ਤਾਂ ਇਹ ਜਿਹੜਾ ਕੰਮ ਸ਼ੁਰੂ ਹੋਣਾ ਚਾਹੀਦਾ ਸੀਗਾ ਉਹ 2024 ਦੇ ਵਿੱਚ 13 ਫਰਵਰੀ ਨੂੰ ਸ਼ੁਰੂ ਹੋਣਾ ਸੀਗਾ ਤੇ 25 ਨੂੰ ਜਿਹੜਾ ਹੈਗਾ ਪੂਰਾ ਹੋਣਾ ਸੀ, 13 ਫਰਵਰੀ 2025 ਨੂੰ। ਪਰ ਇਹ ਜਿਹੜਾ ਹੈਗਾ ਕਾਗਜ਼ਾਂ ਦੇ ਵਿੱਚ ਪੁਲ ਚੱਲਦਾ ਪਿਆ, ਪਰ ਜਿਹੜਾ ਇਹਦਾ ਕੰਮ ਚਲਾਇਆ ਗਿਆ ਉਹ 2-3 ਮਹੀਨੇ ਬਾਅਦ ਚਲਾਇਆ ਗਿਆ, ਜਿਹੜਾ ਹੈਗਾ ਅਪ੍ਰੈਲ ਮਈ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਗਿਆ ਸਮਾਂ ਲੰਘਾ ਕੇ। ਤਾਂ ਇਹ ਜਿਹੜਾ ਹੈਗਾ ਕਾਗਜ਼ਾਂ ਦੇ ਵਿੱਚ ਚੱਲਦਾ ਪਿਆ, ਤੁਸੀਂ ਪ੍ਰਪੋਜ਼ਲ ਜਿਹੜੀ ਹੈਗੀ ਲੰਘਾ ਚੁੱਕੇ ਆ, ਤੇ ਜੇ ਪ੍ਰਪੋਜ਼ਲ ਲੰਘਾ ਕੇ ਵੀ ਫਿਰ ਤੁਸੀਂ ਪੁਲ ਬਣਾ ਸਕਦੇ ਆ ਤਾਂ ਫਿਰ ਚੇਂਜ ਵੀ ਕਰ ਸਕਦੇ ਆ। ਸਾਡੀ ਇਹੀ ਮੰਗ ਆ, ਜੇ ਕਿਸੇ ਅਧਿਕਾਰੀ ਨੇ ਸਾਡੇ ਨਾਲ ਗੱਲਬਾਤ ਕਰਨ ਆਉਣਾ ਤਾਂ ਉਹ ਆਪਦੀ ਪ੍ਰਪੋਜ਼ਲ ਚੇਂਜ ਕਰਕੇ ਆਵੇ, ਓਨਾ ਚਿਰ ਨਹੀਂ ਸਾਡਾ ਸੰਘਰਸ਼ ਆ ਜਿਹੜਾ ਹੈਗਾ ਜਾਰੀ ਰਹੂਗਾ। ਉਹਦੇ ਰੂਪ ਬਦਲਦੇ ਰਹਿਣਗੇ ਪਰ ਓਨਾ ਚਿਰ ਸੰਘਰਸ਼ ਅਸੀਂ ਜਾਰੀ ਰੱਖਾਂਗੇ।
ਅੱਛਾ ਬਾਈ ਜੀ, ਤੁਹਾਡੇ ਇੱਧਰ ਅਗਲੀ ਸਾਈਡ ਆ ਜਿਹੜਾ ਪੁਲ ਤੋਂ ਗਾਂਹ ਸਭ ਤੋਂ ਪਹਿਲਾਂ ਪਿੰਡ ਵੈਰੋਕੇ ਆਉਂਦਾ ਹੈਗਾ। ਕੋਈ ਐ ਨਹੀਂ ਹੋ ਸਕਦਾ ਕਿ ਵੈਰੋਕੇ ਤੋਂ ਹੋਰਨਾਂ ਪਿੰਡਾਂ ਥਾਣੀ ਦੀ ਕੋਈ ਪੁਲ ਬਣਿਆ ਹੋਊਗਾ, ਉਧਰ ਦੀ ਜਾਇਆ ਜਾ ਸਕੇ, ਇੱਧਰਲੀ ਸਾਈਡ ਦੀ, ਜਾਂ ਕੋਈ 2-3 ਮਹੀਨਿਆਂ ਦੀ ਗੱਲ ਹੈਗੀ ਆ?
ਅਸਲ ਦੇ ਵਿੱਚ ਉਹ 7-7 8-8 ਕਿਲੋਮੀਟਰ ਦੂਰ ਪੈਂਦੇ ਹੈਗੇ ਆ। ਉਹ ਰਸਤੇ ਜਿਹੜੇ ਹੈਗੇ ਆ ਸੁਰੱਖਿਅਤ ਨਹੀਂ ਹੈ। ਤੁਸੀਂ ਸਾਡੇ ਨਾਲ ਜਾ ਕੇ ਵੇਖ ਸਕਦੇ ਆ, ਰਾਤ ਬਰਾਤੇ ਕਿਸੇ ਨੇ ਆਉਣਾ ਉੱਥੇ ਜਿਹੜਾ ਹੈਗਾ ਕਈ ਘਟਨਾਵਾਂ ਵੀ ਵਾਪਰ ਚੁੱਕੀਆਂ, ਭਾਵੇਂ ਉਹ ਸਮਾਲਸਰ ਵਾਲਾ ਰਸਤਾ, ਭਾਵੇਂ ਉਹ ਕੋਟਲੇ ਵਾਲਾ ਰਸਤਾ ਜਾਂ ਲਧਾਈਕਿਆਂ ਵਾਲਾ ਹੈਗਾ। ਜੇ ਰਾਤ ਬਰਾਤੇ ਕਿਤੇ ਘਟਨਾ ਵਾਪਰਦੀ ਆ ਜਾਂ ਸਕੂਲ ਵਾਲੇ ਬੱਚਿਆਂ ਦੀ ਖੱਜਲ ਖੁਆਰੀ ਹੁੰਦੀ ਆ, ਸਾਡੀਆਂ ਬੱਸਾਂ ਬੰਦ ਹੁੰਦੀਆਂ, ਰਕਸ਼ੇ ਬੰਦ ਹੁੰਦੇ ਆ, ਉਹਦਾ ਜ਼ਿੰਮੇਦਾਰ ਕੌਣ ਆ? ਤਾਂ ਅਸੀਂ ਕਹਿੰਦੇ ਆ ਪ੍ਰਬੰਧ ਕਰ ਦਿਓ ਸਾਨੂੰ, ਉਸ ਤੋਂ ਬਾਅਦ ਜਿਹੜਾ ਹੈਗਾ ਪੁਲ ਬਣਾ ਲਓ, ਪਰ ਜਿਹੜਾ ਹੈਗਾ ਰਸਤਾ ਨਹੀਂ। ਅਸੀਂ ਹੁਣ ਖੇਤਾਂ ਨੂੰ ਮੇਨ ਰਸਤਾ ਹੀ ਇਹ ਹੈਗਾ ਤੇ ਉਹ ਕਿੱਧਰ ਨੂੰ ਜਾਣਗੇ? ਤਾਂ ਇਹਦੇ ਕਰਕੇ ਅਸੀਂ ਇਹੀ ਹੈ ਕਿ ਰਸਤੇ ਜਿੰਨੇ ਵੀ ਪੁਲ ਬਣੇ ਆ, ਰਸਤੇ ਛੱਡ ਕੇ ਬਣੇ ਆ, ਇਹਨਾਂ ਪੁਲਾਂ ਨੂੰ ਛੱਡ ਕੇ ਬਣੇ ਆ। ਇਹ ਜਾਣ ਬੁੱਝ ਕੇ ਇਹਦੇ ਵਿੱਚ ਜਿਹੜਾ ਹੈਗਾ ਟੰਗ ਸਾਰੇ ਉਡਾ ਰਹੇ ਆ ਕਿ ਢਾਹ ਕੇ ਹੀ ਅਸੀਂ ਇਹਨੂੰ ਬਣਾਇਆ ਜਾਊਗਾ।
ਅੱਛਾ ਬਾਈ ਜੀ, ਇੱਕ ਗੱਲ ਹੋਰ ਵੀ ਹੈਗੀ ਆ, ਆਪਾਂ ਦੇਖਿਆ ਹੈਗਾ ਕਿ ਇਧਰੋਂ ਸੜਕ ਆ ਰਹੀ ਹੈ ਤੇ ਸੜਕ ਤੋਂ ਸਿੱਧਾ ਪੁਲ ਜਾ ਰਿਹਾ ਹੈਗਾ। ਤੁਸੀਂ ਕਹਿੰਦੇ ਹੈਗੇ ਵੀ ਸਾਈਡ ਦੀ ਬਣਾ ਦਿੱਤਾ ਜਾਵੇ, ਜੇ ਸਾਈਡ ਦੀ ਬਣਾਓਗੇ ਤਾਂ ਇਹ ਨਾ ਹੋਊਗਾ ਕਿ ਮੋੜ ਪੈ ਜਾਊਗਾ ਸੜਕ ਦੇ ਵਿੱਚ, ਜੇ ਮੋੜ ਵਾਸਤੇ ਨਹੀਂ ਜਗ੍ਹਾ ਹੈ ਨਹੀਂ।
ਵੇਖ, ਇਹਦੇ ਸਾਰੇ ਹੀ ਮੋੜ ਆ ਇਹਦੇ ਵਿੱਚ ਸਾਰੇ ਹੀ। ਜੇ ਇੱਥੋਂ ਸਿੱਧਾ ਐ ਕਰਦੇ ਆ ਤਾਂ ਉਹ ਮੋੜ ਜਿਹੜਾ ਹੈਗਾ ਮੋੜ ਨਿਕਲਦਾ। ਜੇ ਇੱਥੋਂ ਆਪਾਂ ਇਹ ਮੰਨ ਲਈ ਵੀ ਇੱਥੇ ਹੀ ਬਣਾਉਣਾ, ਫੇਰ ਉੱਧਰ ਮੋੜ ਰਹਿੰਦਾ। ਮੋੜ ਤਾਂ ਇਹਦੇ 'ਚ ਰਹਿਣਾ ਹੀ ਹੈ ਜਦੋਂ ਸੜਕ 'ਚ ਹੀ ਮੋੜ ਹੈਗਾ, ਕਿਉਂਕਿ ਵਲ ਕੇ ਸੜਕ ਮੋੜ ਬਣਾਏ ਗਏ ਆ। ਦੂਜੀ ਗੱਲ ਮੈਂ ਇਹ ਜਾਣਕਾਰੀ ਦੇ ਦਾਂ, ਇਹ ਬਹੁਤ ਸਕੀਮ ਨਾਲ ਪੁਲ ਬਣਿਆ ਸੀਗਾ। ਜਦੋਂ ਇਹ ਪੁਲ ਬਣੇ ਸੀਗੇ ਉਦੋਂ ਜਿਹੜਾ ਹੈਗਾ ਛੋਟੇ ਚੀਜ਼ਾਂ ਲੰਘਦੀਆਂ ਹੁੰਦੀਆਂ ਸੀਗੀਆਂ, ਜਿਵੇਂ ਆਪਣਾ ਘੋੜਿਆਂ ਦੀ ਸਵਾਰੀ ਸੀਗੀ ਜਾਂ ਹੋਰ ਸੀਗੇ, ਊਠ ਲੰਘਦੇ ਹੁੰਦੇ ਸੀ, ਵੀ ਉਚਾਈ ਨਾ ਬਾਹਲੀ ਪਵੇ। ਤੇ ਦੂਜਾ ਜਿਹੜਾ ਹੈਗਾ ਜਦੋਂ ਮੋੜ ਪੈਂਦਾ ਚੀਜ਼ ਹੌਲੀ ਹੁੰਦੀ ਹੈ ਵੀ ਐਕਸੀਡੈਂਟ ਨਾ ਵਾਪਰੇ। ਆਏ ਜਿਹੜਾ ਹੈਗਾ 125 30 ਸਾਲ ਹੋ ਗਏ ਪੁਲ ਬਣੇ ਨੂੰ, ਇੱਕ ਵੀ ਘਟਨਾ ਨਹੀਂ ਇੱਥੇ ਵਾਪਰੀ ਹੈਗੀ। ਤਾਂ ਫਿਰ ਇਹ ਮੋੜ ਦਾ ਸਾਨੂੰ ਕੀ ਨੁਕਸਾਨ ਤਾਂ ਕੋਈ ਨਹੀਂ ਹੈਗਾ, ਫਾਇਦਾ ਹੀ ਹੈਗਾ। ਜੇ ਸਿੱਧਾ ਸਮਾਂ ਦੀ ਦੋ ਚੀਜ਼ਾਂ ਲੰਘਦੀਆਂ ਬਣ ਗਈਆਂ ਤਾਂ ਇੱਥੇ ਪੱਕੀਆਂ ਘਟਨਾਵਾਂ ਵਾਪਰਨਗੀਆਂ। ਦੂਜੀ ਇਹਨੂੰ ਗੋਲਾਈ ਦਿੱਤੀ ਗਈ ਆ ਕਿ ਪੁਲ ਡਿੱਗੇ ਨਾ, ਤਾਂ ਇਹ ਜਿਹੜਾ ਹੈਗਾ ਸੁਰੱਖਿਅਤ ਹੈਗਾ, ਕਿਸੇ ਪਾਸਿਓਂ ਲਿਪਿਆ ਨਹੀਂ ਹੈਗਾ। ਜੇ ਨਵਾਂ ਬਣਾਉਣਗੇ, ਮੈਂ ਸ਼ਰਤੀਆ ਕਹਿਣਾ ਜੇ ਉਹਨਾਂ ਦਾ 50 ਸਾਲ ਪੁਲ ਘੱਟ ਜੇ। ਪਰ ਅਸੀਂ ਇਹ ਨਹੀਂ ਹੈਗੇ ਵੀ ਉਹ ਜਿਵੇਂ ਕਿਹਾ ਜਾਂਦਾ ਵੀ ਵਿਕਾਸ ਦੇ ਵਿਰੋਧੀ ਆ, ਨਾ ਹੀ ਅਸੀਂ ਇਹ ਚੀਜ਼ ਨੂੰ ਵਿਕਾਸ ਮੰਨਦੇ ਹੈਗੇ। ਅਸੀਂ ਤਾਂ ਮੰਨਦੇ ਆ ਵੀ ਲੋਕਾਂ ਨੂੰ ਜਿਹੜੀ ਹੈਗੀ ਸਿੱਖਿਆ ਮਿਲਣੀ ਚਾਹੀਦੀ ਆ, ਕਿਸਾਨਾਂ ਮਜ਼ਦੂਰਾਂ ਜਿੰਨੇ ਵੀ ਹੈਗੇ ਉਹਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ। ਇਹ ਤੋਂ ਬਿਨਾਂ ਜਿਹੜਾ ਹੈਗਾ ਡਾਕਟਰੀ ਇਲਾਜ ਫ੍ਰੀ ਹੋਣਾ ਚਾਹੀਦਾ, ਉਹਨੂੰ ਅਸੀਂ ਵਿਕਾਸ ਮੰਨਦੇ ਆ। ਜੇ ਫਿਰ ਵਿਕਾਸ ਕਰਨਾ ਹੀ ਆ ਤਾਂ ਸਾਡੀ ਸਮੱਸਿਆ ਹੱਲ ਕਰਕੇ ਜਿੰਨਾ ਮਰਜ਼ੀ ਵਿਕਾਸ ਕਰੀ ਜਾਣਾ, ਅਸੀਂ ਰੋਕਦੇ ਨਹੀਂ ਹੈ।
ਅੱਛਾ, ਕਿੰਨੇ ਦਿਨ ਹੋ ਗਏ ਇੱਥੇ ਤੁਹਾਨੂੰ ਪੱਕਾ ਧਰਨਾ ਲਾਇਆ ਨੂੰ?
ਇਹ ਕੱਲ ਦਾ ਸ਼ੁਰੂ ਆ ਧਰਨਾ। ਇਹਨਾਂ ਨੇ ਕਿਹਾ ਸੀਗਾ ਵੀ ਮਤੇ ਪਾ ਕੇ ਦੇ ਦਿਓ, ਪ੍ਰਸ਼ਾਸਨ ਨੇ ਕਿਹਾ ਸੀ, ਤੇ ਅਸੀਂ ਪੰਚਾਇਤਾਂ ਦੇ ਜਿਹੜੇ ਹੈਗੇ ਮਤੇ ਪਾ ਕੇ ਵੀ ਦੇਤੇ ਆ। ਤੇ ਗਾਂਹ ਹਜੇ ਵੀ ਸਾਡਾ ਜਿਹੜਾ ਇਹ ਧਰਨਾ ਵੇਖਾਂਗੇ, ਅਸੀਂ ਜਾਰੀ ਰੱਖਾਂਗੇ ਇਹਨੂੰ, ਤੇ ਜਿਹੜਾ ਓਨਾ ਚਿਰ ਜਿੰਨੀ ਚਿਰ ਜਿਹੜਾ ਹੈ ਸਾਡੀ ਸਮੱਸਿਆ ਹੱਲ ਨਹੀਂ ਹੁੰਦੀ।
ਅੱਛਾ, ਤੁਹਾਡੇ ਇੱਧਰ ਵਿਧਾਇਕ ਹੈਗੇ, ਉਹਨਾਂ ਨੂੰ ਮਿਲਣ ਦੀ ਨਹੀਂ ਕੋਸ਼ਿਸ਼ ਕੀਤੀ ਤੁਸੀਂ?
ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ, ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ, ਪਰ ਜਿਹੜਾ ਹੈਗਾ ਜਦ ਸਾਡੀ ਸਮੱਸਿਆ ਹੱਲ ਕਰਨ ਦੀ ਬਜਾਏ ਉਹੀ ਉਹਨਾਂ ਵਾਲੀ ਪ੍ਰਪੋਜ਼ਲ ਤੇ ਹੀ ਜਿਹੜੇ ਹੈਗੇ ਸਾਰੇ ਅੜੇ ਹੋਏ ਆ ਕਿ ਉਹਨੂੰ ਹੀ ਲਾਗੂ ਕੀਤੀ ਜਾਵੇ। ਅਸੀਂ ਕਹਿੰਦੇ ਆ ਕਿ ਜੇ ਚੇਂਜ ਕਰਕੇ ਉਹਨਾਂ ਦੀ ਵੀ ਸਮੱਸਿਆ ਹੱਲ ਹੁੰਦੀ ਆ, ਪੁਲ ਬਣਾ ਲੈਣ, ਤੇ ਸਾਡੀ ਵੀ ਹੱਲ ਹੁੰਦੀ ਆ। ਇਹ ਤੇ ਕੋਈ ਵੀ ਨਹੀਂ ਆ ਰਿਹਾ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਮਿਲਣ ਨਹੀਂ ਆਇਆ? ਕੱਲ੍ਹ ਦੇ ਇੱਥੇ ਬੈਠੇ ਹੋ ਤੁਸੀਂ।
ਪਹਿਲਾਂ ਆਇਆ ਸੀਗਾ, ਕੱਲ੍ਹ ਆਏ ਸੀਗੇ, ਤੁਸੀਂ ਜਿਹੜਾ ਹੈਗਾ ਮੋਗੇ ਚਲੇ ਜਾਓ, ਏਡੀਸੀ ਸਾਹਿਬ ਨੂੰ ਮਿਲ ਲਓ। ਪਰ ਅਸੀਂ ਕਿਹਾ ਵੀ ਜਿਹਨੇ ਸਾਡੀ ਸਮੱਸਿਆ ਸੁਣਨੀ ਇੱਥੇ ਆ ਕੇ ਸੁਣ ਲੈਣ। ਉਦੋਂ ਪਹਿਲਾਂ ਵੀ ਜਿਹੜਾ ਹੈਗਾ ਡੀਐਸਪੀ ਸਾਹਿਬ ਵੀ ਆਉਂਦੇ ਰਹੇ ਆ, ਪਰ ਅਸੀਂ ਕਹਿੰਦੇ ਵੀ ਸਿਵਲ ਅਧਿਕਾਰੀ ਆਉਣ ਜਿਨ੍ਹਾਂ ਦਾ ਇਹ ਮਾਮਲਾ ਹੈਗਾ, ਮੰਡੀ ਬੋਰਡ ਦੇ ਅਧਿਕਾਰੀ ਆਉਣ, ਉਹ ਸਾਡੇ ਨਾਲ ਗੱਲਬਾਤ ਕਰਨ। ਪ੍ਰਸ਼ਾਸਨ ਨੂੰ ਤਾਂ ਵਿੱਚ ਵਾੜਿਆ ਜਾਂਦਾ, ਪੁਲਿਸ ਨੂੰ, ਕਿ ਇਹਨਾਂ ਨੂੰ ਦਬਾਇਆ ਜਾਵੇ, ਪਰ ਅਸੀਂ ਦਬਣ ਵਾਲੇ ਨਹੀਂ, ਲੋਕ ਸੰਘਰਸ਼ੀ ਲੋਕ ਆ। ਪਰ ਜਿੰਨਾ ਚਿਰ ਸਾਡੀ ਸਮੱਸਿਆ ਨਹੀਂ ਹੱਲ ਹੁੰਦੀ, ਓਨਾ ਚਿਰ ਅਸੀਂ ਜਿਹੜਾ ਹੈਗਾ ਇੱਥੇ ਆਪਣਾ ਜਾਰੀ ਰੱਖਾਂਗੇ।
ਸੰਘਰਸ਼ ਦਾ ਇਹੀ ਰੂਪ ਰਹੂਗਾ ਜਾਂ ਵੀ ਹੋਰ ਵੀ ਕਿਸੇ ਥਾਂ ਜਾ ਕੇ ਧਰਨਾ ਪ੍ਰਦਰਸ਼ਨ ਕਰ ਸਕਦੇ?
ਰੂਪ ਬਦਲੇ ਜਾ ਸਕਦੇ ਆ, ਐਮਐਲਏ ਦਾ ਘਰ ਵੀ ਹੋ ਸਕਦਾ, ਡੀਸੀ ਵੀ ਦਫ਼ਤਰ ਵੀ ਹੋ ਸਕਦਾ, ਤੇ ਹਜੇ ਤਾਂ ਫਿਲਹਾਲ ਦੀ ਘੜੀ ਇਹ ਆ, ਤੇ ਰੂਪ ਬਦਲ ਕੇ ਜੇ ਅਸੀਂ ਬਦਲਣਾ ਵੀ ਹੋਇਆ, ਉਹ ਆਪਦੀ ਅਸੀਂ ਗੱਲਬਾਤ ਕਰਕੇ ਜਥੇਬੰਦੀ ਨਾਲ ਉਹ ਰੂਪ ਵੀ ਬਦਲ ਸਕਦੇ ਆ।
ਧੰਨਵਾਦ।
ਠੀਕ।